ਸੜਕ ਹਾਦਸੇ ਵਿੱਚ ਭੈਣ ਭਰਾ ਹੋਏ ਗੰਭੀਰ ਜ਼ਖਮੀ। ਖਬਰ ਗੜ੍ਹਸ਼ੰਕਰ ਤੋਂ ਆ। ਗੜ੍ਹਸ਼ੰਕਰ ਸ੍ਰੀ ਅਨੰਦਪੁਰ ਸਾਹਿਬ ਰੋਡ ਤੇ ਪਿੰਡ ਬੋੜਾ ਦੇ ਨਜ਼ਦੀਕ ਇੱਕ ਮਹਿੰਦਰਾ ਪਿਕਅਪ ਅਤੇ ਐਕਟਿਵਾ ਸਕੂਟੀ ਦਰਮਿਆਨ ਟੱਕਰ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਐਕਟਿਵਾ ਸਵਾਰ ਸਵਾਂਜੀ ਸਿੰਘ ਆਪਣੀ ਭੈਣ ਕਮਲਜੀਤ ਕੌਰ ਨਾਲ ਗੜ੍ਹਸ਼ੰਕਰ ਤੋਂ ਭੋਜੇਵਾਲ ਵਾਲੀ ਸਾਈਡ ਨੂੰ ਜਾ ਰਿਹਾ ਸੀ। ਜਦੋਂ ਇਹ ਦੋਵੇਂ ਬੋੜਾ ਲਾਗੇ ਪੁੱਜੇ ਤਾਂ ਸਾਹਮਣੇ ਆ ਰਹੀ ਇੱਕ ਪਿਕਅਪ ਜੀਪ ਨਾਲ ਉਹਨਾਂ ਦੀ ਟੱਕਰ ਹੋ ਗਈ, ਜਿਸ ਕਾਰਨ ਦੋਵੇਂ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ। ਇਹਨਾਂ ਨੂੰ ਜ਼ਖਮੀ ਹਾਲਤ ਵਿੱਚ ਸਿਵਲ ਹਸਪਤਾਲ ਗੜ੍ਹਸ਼ੰਕਰ ਵਿਖੇ ਲਿਜਾਇਆ ਗਿਆ ਹੈ। ਆਓ ਦੇਖਦੇ ਹਾਂ ਬਿੱਟੂ ਚੌਹਾਨ ਦੀ ਪੂਰੀ ਰਿਪੋਰਟ। ਜੇ ਤੁਹਾਡੀ ਸਾਡੀ ਰਿਪੋਰਟ ਵਧੀਆ ਲੱਗੀ ਤਾਂ ਸਾਡਾ ਫੇਸਬੁੱਕ ਪੇਜ ਲਾਈਕ ਜ਼ਰੂਰ ਕਰ ਦੇਣਾ।
ਭਾਜੀ, ਮੇਰਾ ਨਾਮ ਕਮਲਜੀਤ ਸਿੰਘ ਹੈ। ਅਸੀਂ ਪਟਿਆਲੇ ਧੰਨਾ ਭਗਤ ਬਿਰਧ ਆਸ਼ਰਮ ਦੇ ਸੇਵਾਦਾਰ ਹਾਂ ਜੀ। ਅਸੀਂ ਸੇਵਾ ਲੈ ਕੇ ਨਾ ਆ ਰਹੇ ਸੀਗੇ ਤੇ ਆਹ ਗੱਡੀ ਜਿਹੜੀ ਅੱਗੇ ਖੜੀ ਆ ਪਰਾਲੀ ਵਾਲਾ ਜੀ, ਇਹਨੂੰ ਟੈਂਕਰ ਨੂੰ ਇੱਕ ਹੋਰ ਗੱਡੀ ਟੈਂਕਰ ਪਾਸ ਕਰ ਰਹੀ ਸੀ ਤੇ ਸਪੀਡ ਤੇ ਸੀ ਕਾਫੀ। ਉਹਦੇ ਪਿੱਛੇ ਸਕੂਟਰੀ ਵਾਲਾ ਆ ਰਿਹਾ ਸੀ ਉਹਦੇ ਪਿੱਛੇ ਜੀ, ਤੇ ਉਹ ਟੈਂਕਰ ਵਾਲਾ, ਉਹ ਜਿਹੜਾ ਪਹਿਲਾਂ ਗੱਡੀ ਵਾਲਾ, ਉਹ ਤਾਂ ਗੱਡੀ ਪਾਸ ਕਰ ਗਿਆ, ਇਹਨਾਂ ਨੂੰ ਸਾਡੀ ਗੱਡੀ ਆ ਗਈ। ਉਹ ਸਕੂਟਰੀ ਵਾਲੇ ਤੋਂ ਪਾਸ ਨਹੀਂ ਹੋਈ, ਉਹ ਇੱਕਦਮ ਸਕੂਟਰੀ ਨਾਲ ਸਾਡੀ ਗੱਡੀ 'ਚ ਲੱਗੀ। ਸਾਡੀ ਲੱਗਣ ਤੋਂ ਬਾਅਦ ਗੱਡੀ ਸਾਡੀ ਘੁੰਮ ਕੇ ਆਇਆ ਗੱਡੀ 'ਚ ਵਿੱਚ ਲੱਗੀ।
ਤੇ ਕਿੰਨੇ ਸੀਗੇ, ਕਿੰਨੇ ਵਿਅਕਤੀ ਸੀਗੇ ਸਕੂਟਰੀ ਦੇ ਤੁਹਾਡੇ?
ਤੇ ਸਕੂਟਰੀ ਤੇ ਇੱਕ ਲੇਡੀ ਸੀ, ਇੱਕ ਬੰਦਾ ਸੀਗਾ ਜੀ। ਉਹ ਇਧਰੋਂ ਜਾ ਰਹੇ ਸੀਗੇ, ਅਸੀਂ ਉਧਰੋਂ ਆ ਰਹੇ ਸੀਗੇ ਜੀ।
ਵੱਲ ਤੇ ਆਨੇ ਜੀ, ਗੜ੍ਹਸ਼ੰਕਰ ਵੱਲ ਤੇ ਆਨੇ ਆ, ਸਕੂਟਰੀ ਵਾਲਾ ਮੋਹਰੇ ਵੱਜਿਆ ਜੀ, ਤਾਂ ਉਹਦਾ ਗੱਡੀ ਵਾਲੇ ਦਾ ਕਸੂਰ ਵਾ ਜੀ, ਗਿਆਨ ਵਾਲਾ ਬਾਬਿਆਂ ਦਾ। ਉਹ ਆ ਕੇ ਉਹਦੇ ਮੋਹਰੇ, ਸਾਡੇ ਮੋਹਰੇ ਇੱਕ ਹੋਰ ਗੱਡੀ ਦੀ, ਸਾਡੇ ਪਿੱਛੇ ਆ ਕੇ ਸਾਡੇ ਚ ਮਾਰੀ ਜੀ ਘੁਮਾ ਕੇ। ਹਾਂਜੀ, ਪਿਕਅਪ ਹੋਇਆ ਜੀ।
ਦੋ ਪੇਸ਼ੈਂਟ ਆਏ ਆ ਐਕਸੀਡੈਂਟ ਦੇ, ਇੱਕ ਸਰਬਜੀਤ ਸਿੰਘ ਤੇ ਅਮਨਦੀਪ ਕੌਰ, ਇਹ ਦੋਨੇ ਬ੍ਰਦਰ ਸਿਸਟਰ ਨੇ ਤੇ ਬੋੜੇ ਸਕੂਲ ਦੇ ਲਾਗੇ ਇਹਨਾਂ ਦਾ ਐਕਸੀਡੈਂਟ ਹੋਇਆ ਹੈ। ਜੋ ਸਾਨੂੰ ਇਨਫੋਰਮੇਸ਼ਨ ਮਿਲੀ ਹੈ, ਉਹ ਕਹਿੰਦੇ ਵੀ ਕੈਂਟਰ 'ਚ ਵੱਜੀ ਹੈ, ਕੈਂਟਰ ਵੱਜਿਆ ਇਹਨਾਂ ਨੂੰ ਮੋਟਰਸਾਈਕਲ ਤੇ। ਜਿਹੜਾ ਲੜਕਾ ਆ ਉਹਦੀ ਲੱਤ ਦਾ ਫ੍ਰੈਕਚਰ ਆ, ਜਿਹੜੀ ਉਹਦੀ ਸਿਸਟਰ ਆ ਮੁੰਡੇ ਦੀ ਉਹ ਮੈਰਿਡ ਆ, ਉਹਦੇ ਹੈਡ ਇੰਜਰੀ ਹੈ ਜੀ, ਸਿਰ 'ਚ ਸੱਟ ਲੱਗੀ ਹੋਈ ਹੈ। ਦੋਨਾਂ ਨੂੰ ਹੁਣ ਅਸੀਂ ਪ੍ਰਾਇਮਰੀ ਟ੍ਰੀਟਮੈਂਟ ਦੇ ਕੇ ਐਕਸਰੇ ਕਰਾਵਾਂਗੇ, ਟੈਸਟ ਕਰਾਵਾਂਗੇ, ਲੜਕੀ ਦਾ ਸਿਰ ਦਾ ਸਕੈਨ ਵੀ ਕਰਾਵਾਂਗੇ।